ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਅੱਜ ਫਗਵਾੜਾ ਵਿਖੇ ਪਹੁੰਚੇ ਅਤੇ ਉਹਨਾਂ ਨੇ ਪਾਰਟੀ ਵਰਕਰਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹ ਫਗਵਾੜਾ ਦੀ ਵੱਖ-ਵੱਖ ਧਾਰਮਿਕ ਜਗ੍ਹਾਵਾਂ ਤੇ ਵੀ ਨਤਮਸਤਕ ਹੋਏ ਅਤੇ ਇਸ ਮੌਕੇ ਉਹਨਾਂ ਨੇ ਪ੍ਰੈਸ ਨੂੰ ਵੀ ਸੰਬੋਧਨ ਕੀਤਾ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਕਟ ਮਿਲਣ ਤੋਂ ਬਾਅਦ ਫਗਵਾੜਾ ਸ਼ਹਿਰ ਦੇ ਵਿੱਚ ਅੱਜ ਪਹਿਲੀ ਫੇਰੀ ਤੇ ਜਿਸ ਤਰੀਕੇ ਦੇ ਨਾਲ ਡੇਢ ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਜਿੱਥੇ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਰਨੈਲ ਸਿੰਘ ਬਾਦ ਜੀ, ਸਾਡੇ ਫਗਵਾੜੇ ਦੇ ਦੋਨੋਂ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਨਾਲ ਸਮੁੱਚੀ ਪ੍ਰੈਸ ਦਾ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ। ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਔਰ ਇੱਕ ਸੀਟ ਚੰਡੀਗੜ੍ਹ ਤੇ ਆਪਣੇ ਇਕੱਲਿਆਂ ਉਮੀਦਵਾਰ ਐਲਾਨਣ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਜਿਹੜੀ ਲੰਬੇ ਸਮੇਂ ਤੋਂ ਸਮਝੌਤਿਆਂ ਦੇ ਤਹਿਤ ਕਦੇ ਬੀਐਸਪੀ, ਕਦੇ ਭਾਰਤੀ ਜਨਤਾ ਪਾਰਟੀ, ਕਦੇ ਹੋਰ ਪਾਸੇ ਜਾਂਦੀ ਸੀ, ਉਹ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਆਪ ਲੜ ਰਿਹਾ ਤੇ ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਇਹ ਮੈਨੂੰ ਮਾਣ ਬਖਸ਼ਿਆ। ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ ਨੌ ਹਲਕੇ ਆ, ਛੇ ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, ਦੋ ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਸ੍ਰੀ ਹਰਗੋਬਿੰਦਪੁਰ। ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਇਹ ਇਕੱਲੀ ਅੱਜ ਦੀ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਫੈਡਰਲ ਸਿਸਟਮ ਦਾ ਮਦਈ ਰਿਹਾ।
ਅਸੀਂ ਹਮੇਸ਼ਾ ਇਹ ਗੱਲ ਕੀਤੀ ਹੈ ਕਿ ਰਾਜਾਂ ਨੂੰ ਵੱਧ ਅਧਿਕਾਰ ਚਾਹੀਦੇ ਆ। ਅੱਜ ਦੇਖ ਰਹੇ ਹਾਂ ਕਿ ਚਾਹੇ ਜੀਐਸਟੀ ਦੇ ਤੌਰ ਤੇ ਜਾਂ ਹੋਰ ਜੋ ਸਾਡਾ ਫਾਈਨੈਂਸ਼ੀਅਲੀ ਸਾਰਾ ਤਾਣਾ ਬਾਣਾ ਆ, ਉਹ ਸੈਂਟਰ ਆਪਣੀ ਮੁੱਠੀ ਵਿੱਚ ਲੈ ਰਿਹਾ। ਸਾਰਾ ਫਾਈਨਾਂਸ ਜਿਹੜਾ ਆ ਸੈਂਟਰ ਨੂੰ ਜਾ ਰਿਹਾ, ਉਹਦੇ ਕੋਲੋਂ ਸਟੇਟਾਂ ਜਿਹੜੀਆਂ ਆ ਫਿਰ ਉਹ ਮੰਗਦੀਆਂ। ਸਾਰੀਆਂ ਸਟੇਟਾਂ ਜਿਹੜੀਆਂ ਆ ਉਹ ਅੱਜ ਇਸ ਪ੍ਰੋਬਲਮ ਦੇ ਵਿੱਚ ਆ। ਸੋ ਇਸ ਕਰਕੇ ਇੱਕ ਸਮਾਂ ਹੁੰਦਾ ਸੀ ਜਿਸ ਵੇਲੇ ਉਹ ਸਾਡੀ ਗੱਲ ਲੋਕਾਂ ਨੇ ਠੀਕ ਨਹੀਂ ਸਮਝੀ, ਚਾਹੇ ਉਹਨੂੰ ਅਨੰਦਪੁਰ ਸਾਹਿਬ ਦਾ ਮਤਾ ਆ ਕੇ ਉਹ ਤੇ ਕਈ ਕਿੰਤੂ ਪਰੰਤੂ ਕੀਤੇ ਰਹੇ, ਪਰ ਅੱਜ ਸਾਰੀਆਂ ਸਟੇਟਾਂ ਜਿਹੜੀਆਂ ਇਹ ਚੀਜ਼ ਮਹਿਸੂਸ ਕਰਦੀਆਂ ਕਿ ਫੈਡਰਲ ਸਿਸਟਮ ਹੀ ਜਿਹੜਾ ਆ ਉਹ ਇੱਕ ਮਜ਼ਬੂਤ ਲੋਕਤੰਤਰ ਦੀ ਜਿਹੜਾ ਧਿਰ ਵਾ, ਉਹ ਹੋਣਾ ਅਤੀ ਜ਼ਰੂਰੀ ਆ। ਅਸੀਂ ਵੀ ਇਸ ਚੀਜ਼ ਦੀ ਗੱਲ ਕਰਦੇ ਹਾਂ ਕਿ ਫੈਡਰਲ ਸਿਸਟਮ ਨੂੰ ਸਟਰੋਂਗ ਕਰੀਏ।
ਕੋਈ ਵੀ ਉਮੀਦਵਾਰ ਅਗਰ ਮੈਦਾਨ 'ਚ ਉਤਰਦਾ ਹੈ ਤਾਂ ਜਿੱਤਣ ਦੇ ਨਜ਼ਰੀਏ ਨਾਲ ਉਤਰਦਾ ਹੈ। ਆਪਾਂ ਹੁਸ਼ਿਆਰਪੁਰ ਕਨਸਟੀਚੁਐਂਸੀ ਚੋਂ ਆਏ ਆ ਸਾਹਮਣੇ, ਉੱਥੇ ਜਿਹੜਾ ਪੰਦਰਾਂ ਲੱਖ ਵੋਟਰਸ ਹੈ, ਆਪਾਂ ਦੇਖਿਆ ਕਿ ਪੁਰਾਣੇ ਸਮੇਂ 'ਚ ਜਿੱਤਣ ਲਈ ਘੱਟੋ ਘੱਟ ਸਾਢੇ ਚਾਰ ਲੱਖ ਵੋਟਰਸ ਦਾ ਸਾਥ ਚਾਹੀਦਾ ਹੁੰਦਾ ਹੈ ਜਿੱਤਣ ਲਈ। ਤਕਰੀਬਨ ਦਸ ਕੁ ਲੱਖ ਵੋਟਾਂ ਪੈਂਦੀਆਂ, ਬਾਹਠ ਪਰਸੈਂਟ ਟਰਨ ਹੋਈ ਸੀ ਲਾਸਟ ਲਾਸਟ ਇਲੈਕਸ਼ਨਸ ਦੇ ਵਿੱਚ। ਕੀ ਤੁਹਾਡਾ ਸੰਗਠਨ ਪਲੈਨਿੰਗ ਕਰ ਰਿਹਾ ਹੈ? ਕੀ ਤੁਸੀਂ ਆਪਣੇ ਸੰਗਠਨ ਨੂੰ ਕਿਸ ਤਰ੍ਹਾਂ ਮਜ਼ਬੂਤ ਕਰ ਰਹੇ ਹੋ ਕਿ ਤੁਸੀਂ ਪੰਜ ਲੱਖ ਵੋਟਾਂ ਦਾ ਘੱਟੋ ਘੱਟ ਟਾਰਗੇਟ ਰੱਖ ਸਕੋ, ਪੰਦਰਾਂ ਲੱਖ ਚ ਤੁਹਾਨੂੰ ਮਿਲ ਸਕੇ ਔਰ ਪਿਆਰ ਮਿਲ ਸਕੇ? ਕੀ ਤੁਹਾਡੀ ਪਲੈਨਿੰਗ ਹੈ? ਕੀ ਤੁਹਾਡੇ ਉੱਤੇ ਮੁੱਦੇ ਆ?
ਦੇਖੋ, ਇਹ ਹਲਕਾ ਜਿਹੜਾ, ਇਹ ਚ ਨੌ ਵਿਧਾਨ ਸਭਾ ਹਲਕੇ ਪੈਂਦੇ ਆ।
ਬਿਲਕੁਲ।
ਜੇ ਪੁਰਾਣਾ ਸਾਰਾ ਮੁਲਾਂਕਣ ਆਪਾਂ ਕਰ ਲਈਏ ਤਾਂ ਸ਼੍ਰੀ ਹਰਗੋਬਿੰਦਪੁਰ, ਫਿਰ ਭੁਲੱਥ ਹਲਕਾ, ਈਵਨ ਟਾਂਡਾ ਹਲਕਾ, ਸ਼ਾਮ ਚੁਰਾਸੀ ਆ, ਆਪਾਂ ਤੁਹਾਡਾ ਫਗਵਾੜਾ ਗਿਣ ਲਈਏ, ਬਹੁਤਾਤ ਦੇ ਵਿੱਚ ਇਹ ਸਿੱਖ ਵਿਚਾਰਧਾਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ।
ਕਸੂਰ ਉਹਦੇ ਵਿੱਚ ਕੱਲਾ ਭਾਜਪਾ ਦਾ ਕਿਉਂ ਆ? ਅਲਾਇੰਸ ਵਿੱਚ ਤਾਂ ਤੁਸੀਂ ਵੀ ਸੀਗੇ, ਉਸ ਤੋਂ ਪਹਿਲਾਂ ਤੁਹਾਡੀ ਸਰਕਾਰ ਪੰਜ ਸਾਲ ਰਹੀ ਆ। ਦੂਸਰਾ ਮੇਰਾ ਨਾਲ ਹੀ ਇਹਦੇ ਸਵਾਲ ਆ, ਖੈਰ ਹੁਣ ਤੁਹਾਡਾ ਕੀ ਵਿਜ਼ਨ ਆ ਲੋਕ ਸਭਾ ਹੁਸ਼ਿਆਰਪੁਰ ਲਈ? ਹੁਣ ਤੁਸੀਂ ਇਲੈਕਸ਼ਨ 'ਚ ਉਤਰਨੇ ਆ, ਕੀ ਵਿਜ਼ਨ ਆ ਤੁਹਾਡਾ, ਕੀ ਲੈ ਕੇ ਆਉਂਗੇ ਹੁਸ਼ਿਆਰਪੁਰ ਲਈ? ਔਰ ਪਹਿਲਾਂ ਕਿਉਂ ਨਹੀਂ ਹੋ ਸਕੇ ਕੰਮ? ਕਿਉਂਕਿ ਅਲਾਇੰਸ ਵਿੱਚ ਤੁਸੀਂ ਵੀ ਸੀ, ਤੁਸੀਂ ਵੀ ਐਮਐਲਏ ਵੀ ਸੀ ਉਦੋਂ, ਤੁਸੀਂ ਪੁੱਛਿਆ ਨਹੀਂ ਵੀ ਕੰਮ ਨਹੀਂ ਹੋ ਰਿਹਾ? ਸਾ- ਅਸੀਂ
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੈ ਨਾ, ਉਹਦਾ ਆਪਣਾ ਦਾਇਰਾ ਉਹਦਾ ਆਪਣਾ ਦਾਇਰਾ ਹੁੰਦਾ। ਸਾਡੇ ਤੁਸੀਂ ਦੇਖਦੇ ਆ ਕਿ ਜਦੋਂ ਅਸੀਂ ਬਠਿੰਡੇ ਜਾਂਦੇ ਆ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਆ ਮੈਂਬਰ ਪਾਰਲੀਮੈਂਟ ਰਹੇ ਆ, ਤਾਂ ਅੱਜ ਉੱਥੇ ਏਮਜ਼ ਵਰਗੇ ਹਸਪੀਟਲ, ਪੀਜੀਆਈ, ਔਰ ਬਠਿੰਡਾ ਜਾ ਕੇ ਦੇਖੋ ਉਹਦੀ ਹਾਲਤ ਕੀ ਆ, ਚੰਡੀਗੜ੍ਹ ਨਾਲੋਂ ਵਧੀਆ ਬਣਿਆ ਨਜ਼ਰ ਆ ਰਿਹਾ ਸਾਰਿਆਂ ਨੂੰ। ਤੇ ਉਸ ਕਰਕੇ ਇਹ ਵੀ ਕਰ ਸਕਦੇ ਸੀ, ਨਹੀਂ ਕਰ ਸਕੇ। ਉਹਨਾਂ ਨੂੰ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ। ਸੋ ਸਾਡੇ ਤਾਂ ਮੈਂਬਰ ਹੀ ਜਿਹੜੇ ਆ ਘੱਟ ਸੀਗੇ, ਦੋ ਮੈਂਬਰ ਸੀ। ਦੋ ਮੈਂਬਰ ਤਾਂ ਪੰਜਾਬ ਪੂਰੇ ਦਾ ਕੰਮ ਨਹੀਂ ਸੀ ਇਹ ਕਰ ਸਕਦੇ। ਇਹ ਤਾਂ ਮਿਨਿਸਟਰ ਸੀਗੇ, ਇਹਨਾਂ ਨੂੰ ਕਰਨਾ ਬਣਦਾ ਸੀ ਨਾ ਤੇ ਇਹਨਾਂ ਨੂੰ ਕਰ- ਸੋ ਇਸ ਕਰਕੇ ਮੈਂ ਇਹ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜੋ ਪੰਜਾਬ ਵਿੱਚ ਤੁਹਾਡਾ, ਤੁਸੀਂ ਆਪਣੇ ਫਗਵਾੜੇ ਦੀ ਗੱਲ ਕਰ ਲਓ, ਜੇ ਅੱਜ ਇੱਥੇ ਵਧੀਆ ਸੜਕਾਂ ਬਣੀਆਂ ਨਜ਼ਰ ਆਉਂਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਇਹਦੇ ਵਿੱਚ ਦੇਣ।
ਇੱਕ ਸਵਾਲ ਆ ਤੁਹਾਡਾ, ਤੁਸੀਂ ਕਹਿੰਦੇ ਵੀ ਆਪਣੀ ਪਾਰਟੀ ਦਾ ਹੈਗਾ, ਤੁਹਾਡਾ ਮੁੱਖ ਮੁਕਾਬਲਾ ਤੁਸੀਂ ਕਹਿੰਦੇ ਵੀ ਕਿਹੜੀ ਪਾਰਟੀ ਨਾਲ ਤੁਸੀਂ ਮੰਨਦੇ ਹੋ ਆਪਣੇ ਪੰਜਾਬ ਦੇ ਵਿੱਚ?
ਦੇਖੋ, ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਇਹ ਮੰਗਵੇਂ ਅਦਾਰੇ ਆ, ਕਿਸੇ ਨੇ ਇਧਰੋਂ ਫੜ ਕੇ ਲੈ ਜਾਂਦਾ, ਕਿਸੇ ਇਧਰੋਂ ਫੜ ਕੇ ਲੈ ਜਾਂਦਾ। ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਫੜ ਕੇ ਲੈ ਜਾਂਦਾ ਤੇ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਤੋਂ ਫੜ ਕੇ ਲੈ ਜਾਂਦਾ। ਜੇ ਇਹਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਪਾਰਟੀਆਂ ਦਾ ਮੁਕਾਬਲਾ ਕਾਹਦਾ?
ਸਰ, ਕੇਪੀ ਸਾਹਿਬ ਵੀ ਅੱਧਾ ਘੰਟਾ ਪਹਿਲਾਂ ਜੁਆਇਨ ਕੀਤੇ ਸੀਗੇ ਔਰ ਕਿਹਾ ਗਿਆ ਪੰਥ ਦੀਆਂ ਸੇਵਾਵਾਂ ਨੂੰ ਦੇਖੇ ਉਹਨਾਂ ਟਿਕਟ ਦੇ ਦਿੱਤੀ, ਉਹ ਵੀ ਮੰਗਵੇ ਆਏ ਸਾਡੇ।
ਦੇਖੋ ਕੇਪੀ, ਦੇਖੋ ਮੇਰੀ ਗੱਲ ਸੁਣੋ, ਕੇਪੀ ਚੌਦਾਂ ਦੇ ਵਿੱਚ ਪਾਰਲੀਮੈਂਟ ਲੜਿਆ ਸੀ, ਦਸ ਸਾਲ ਉਹਦੀ ਪਾਰਟੀ ਨੇ ਉਹਨੂੰ ਬਿਲਕੁਲ ਨਹੀਂ ਪੁੱਛਿਆ, ਉਹ ਘਰ ਬੈਠਾ ਸੀ। ਇਸ ਕਰਕੇ ਉਹਦਾ ਪਾ- ਕਾਂਗਰਸ ਪਾਰਟੀ ਦੇ ਵਿੱਚ ਕੋਈ ਬਹੁਤੀ ਇਸ ਵੇਲੇ ਗੱਲ ਨਹੀਂ ਸੀ। ਜੇ ਸਾਡਾ ਉਹਨਾਂ ਨੇ ਪੱਟ ਲਿਆ ਟੀਨੂ ਨੂੰ, ਤੇ ਫਿਰ ਅਸੀਂ ਵੀ ਤਾਂ ਇੰਨਾ ਤਾਂ।
ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ ਸਾਡੇ ਨਾਲ ਅੱਜ ਪਹਿਲੀ ਵਾਰ ਇੱਥੇ ਐਜ਼ ਉਮੀਦਵਾਰ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼ੁਰੂ ਆਪਣੇ ਅਹ, ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ, ਨਾਲ ਸਾਡੇ ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਵਾਹਦ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰਿਆਂ ਦਾ ਮੈਂ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾਰਾਈ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ ਤੇ ਅੱਜ ਇੱਥੇ ਅਸੀਂ ਆਏ ਆ। ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ, ਪਹਿਲੀ ਵਾਰ ਉੱਨੀ ਸੌ ਪਚਾਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਤਕੜੀ ਤੇ ਪਹਿਲੀ ਵਾਰ ਲੜਨ ਜਾ ਰਿਹਾ। ਤੇ ਅੱਜ ਤੁਸੀਂ ਸਾਰੇ ਇੱਥੇ ਆਏ ਆ, ਤੁਹਾਡੇ ਪ੍ਰੈਸ ਵਾਲੇ ਸਾਰੇ ਆਏ ਹੋਏ ਵੀਰਾਂ ਦਾ ਇੱਥੇ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਕਰਦਾ ਜੋ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ, ਸਾਡੇ ਪ੍ਰਧਾਨ ਸਾਹਿਬ ਹੈਗੇ ਆ, ਸਾਡੇ ਉਮੀਦਵਾਰ ਸਾਹਿਬ ਹੈਗੇ ਆ, ਤੁਸੀਂ ਗੱਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।